ਪੇਸ਼ ਹੈ ਜੀ ਬਰਾੜ ਜੈਸੀ ਦੀ ਰਚਨਾ ਕੰਧ। ਕਿੱਕਰ ਸਿਉਂ ਨੇ ਵਿਉਂਤ ਨਾਲ ਹੀ ਆਪਦੇ ਦੋਵਾਂ ਮੁੰਡਿਆਂ ਨੂੰ ਇੱਕੋ ਜਿੱਕੇ ਘਰ ਬਣਾ ਕੇ ਦਿੱਤੇ ਤੇ ਮਰਨ ਤੋਂ ਦੋ ਤਿੰਨ ਦਿਨ ਪਹਿਲਾਂ ਕਿੱਕਰ ਸਿਉਂ ਨੇ ਦੋਹਾਂ ਮੁੰਡਿਆਂ ਨੂੰ ਕਿਹਾ, ਪੁੱਤ ਮੈਨੂੰ ਪਤਾ ਹੈ ਮੇਰੇ ਮਰੇ ਤੋਂ ਅੱਡ-ਵਿੱਡ ਤਾਂ ਤੁਸੀਂ ਹੋਣਾ ਹੀ ਹੈ, ਪਰ ਮੇਰੀ ਇੱਕ ਮਨ ਦੀ ਮਨਸ਼ਾ ਪੂਰੀ ਕਰ ਦਿਓ। ਮੇਰੇ ਮਰੇ ਤੋਂ ਰਾਖ ਤੇ ਫੁੱਲ ਦੋਹਾਂ ਘਰਾਂ ਦੇ ਵਿਚਾਲੇ ਨੱਪ ਦੇਣਾ। ਪੁੱਤ ਨੇ ਬਿਨਾਂ ਕੋਈ ਸਵਾਲ ਕਰੇ ਹਾਮੀ ਭਰ ਦਿੱਤੀ। ਕਿੱਕਰ ਸਿਉਂ ਬਾਪੂ ਦੋ ਦਿਨਾਂ ਬਾਅਦ ਪੂਰਾ ਹੋ ਗਿਆ ਤੇ ਪੁੱਤਾਂ ਨੇ ਰਾਖ ਤੇ ਫੁੱਲ ਦੋਹਾਂ ਘਰਾਂ ਦੇ ਵਿਚਾਲੇ ਨੱਪ ਦਿੱਤੇ। ਪੁੱਤ ਅੱਡ ਹੋ ਗਏ, ਪਰ ਕਿਸੇ ਦੀ ਹਿੰਮਤ ਨਾ ਪਈ ਕਿ ਵਿਹੜੇ 'ਚ ਕੰਧ ਕੱਢ ਸਕਣ। ਦੋਵੇਂ ਘਰ ਆਪਸ ਵਿੱਚ ਵਰਤਦੇ ਰਹੇ। ਕਿੱਕਰ ਸਿਉਂ ਦੇ ਪੁੱਤਾਂ ਦੀ ਸੋਹਣੀ ਨਿਭ ਰਹੀ ਸੀ। ਬੰਤਾ ਵੱਡਾ ਸੀ ਤੇ ਸੰਤਾ ਛੋਟਾ। ਬੰਤੇ ਦੀ ਇੱਕ ਕੁੜੀ ਹੀ ਸੀ ਤੇ ਸੰਤੇ ਦੇ ਦੋ ਮੁੰਡੇ। ਬੰਤੇ ਨੇ ਕੁੜੀ ਵਿਆਹੀ ਤੇ ਘਰ 'ਚ ਕੰਧ ਨਾ ਹੋਣ ਕਰਕੇ ਬੰਤੇ ਨੂੰ ਧੀ ਵਿਆਹੁਣ ਤੋਂ ਬਾਅਦ ਘਰ ਸੁੰਨਾ-ਸੁੰਨਾ ਨਾ ਲੱਗਿਆ। ਇੱਕ ਦਿਨ ਧੀ ਨੂੰ ਸਹੁਰੇ ਘਰ ਮਿਲ ਕੇ ਮੁੜਦਿਆਂ ਬੰਤੇ ਤੇ ਉਸਦੇ ਘਰਵਾਲੀ ਦੋਹਾਂ ਦੀ ਸੜਕ ਹਾਦਸੇ 'ਚ ਮੌਤ ਹੋ ਗਈ। ਸੰਤੇ ਦਾ ਸਾਰਾ ਟੱਬਰ ਬੰਤੇ ਦੀ ਧੀ ਲਈ ਸਹਾਰਾ ਬਣ ਕੇ ਖੜ੍ਹ ਗਿਆ। ਬੰਤੇ ਦੀ ਕੁੜੀ ਨੇ ਪੇਕਿਓਂ ਆਉਂਦੀ ਸਾਰੀ ਜ਼ਮੀਨ ਤੇ ਘਰ ਆਪਦੇ ਚਾਚੇ ਦੇ ਨਾਂ ਕਰਾ ਦਿੱਤਾ ਕਿ ਮੈਂ ਜ਼ਮੀਨ ਲੈ ਕੇ ਤਾਂ ਵਰਤਣ ਜੋਗੀ ਨਹੀਂ ਰਹਿਣਾ। ਸੰਤੇ ਦਾ ਸਾਰਾ ਟੱਬਰ ਸ਼ੁਰੂ ਤੋਂ ਹੀ ਕੁੜੀ ਦਾ ਬਹੁਤ ਮੋਹ ਕਰਦਾ ਸੀ। ਹੁਣ ਸੰਤੇ ਨੇ ਆਪਦੇ ਦੋਹੇਂ ਪੁੱਤ ਜਵਾਕ ਵਿਆਹ ਦਿੱਤੇ। ਥੋੜ੍ਹੇ ਸਮੇਂ ਬਾਅਦ ਘਰ 'ਚ ਹਰ ਦਿਨ ਕਾਟੋ ਕਲੇਸ਼ ਰਹਿਣ ਲੱਗਿਆ। ਸੰਤੇ ਦੀਆਂ ਦੋਹੇਂ ਨੂੰਹਾਂ ਦੀ ਆਪਸ ਵਿੱਚ ਬੋਲਚਾਲ ਬੰਦ ਹੋ ਗਈ ਤੇ ਆਪਦੇ-ਆਪਦੇ ਘਰ ਵਾਲਿਆਂ ਨੂੰ ਅੱਡ ਹੋਣ ਲਈ ਤੁੰਨਣ ਡਿੰਨ੍ਹੀਆਂ ਲੱਗੀਆਂ। ਸੰਤੇ ਨੇ ਕਲੇਸ਼ ਨਿਬੇੜਨ ਲਈ ਸਾਰੇ ਟੱਬਰ ਨੂੰ ਇਕੱਠਾ ਕਰਕੇ ਵੰਡੀਆਂ ਪਾ ਦਿੱਤੀਆਂ। ਦੋਹਾਂ ਨੂੰ ਬਣੇ ਬਣਾਏ ਘਰ ਆ ਗਏ, ਪਰ ਰੌਲਾ ਉੱਥੇ ਹੀ ਸੀ ਕਿ ਘਰਾਂ ਵਿਚਕਾਰ ਕੰਧ ਹੋਵੇ। ਸੰਤੇ ਦੀਆਂ ਦੋਹੇਂ ਨੂੰਹਾਂ ਨੂੰ ਇੱਕ ਦੂਜੇ ਨੂੰ ਦੇਖਣਾ ਨਹੀਂ ਸੀ ਚਾਹੁੰਦੀਆਂ, ਨੱਕ ਬੁੱਲ੍ਹ ਕੱਢਦੀਆਂ। ਸੰਤੇ ਦੇ ਦੋਹਾਂ ਮੁੰਡਿਆਂ ਨੇ ਆਪਸ ਵਿੱਚ ਸਲਾਹ ਕਰਕੇ ਕੰਧ ਕੱਢਣ ਦੀ ਸੋਚ ਲਈ। ਇੱਟਾਂ ਭੱਠੇ ਤੋਂ ਸੁਟਵਾ ਲਈਆਂ। ਅਗਲੇ ਦਿਨ ਮਿਸਤਰੀ ਨੇ ਆਉਣਾ ਸੀ। ਸੰਤਾ ਵੱਡੇ ਮੁੰਡੇ ਵੱਲ ਸੀ ਤੇ ਉਹ ਕਈ ਦਿਨਾਂ ਤੋਂ ਖੰਘ ਜ਼ੁਕਾਮ ਨਾਲ ਜਕੜਿਆ ਪਿਆ ਸੀ। ਭਾਵੇਂ ਉਹ ਕਮਰੇ 'ਚ ਸੀ, ਤੁਰ ਫਿਰ ਨਹੀਂ ਸੀ ਸਕਦਾ, ਪਰ ਦੋਹਾਂ ਵਿਹੜਿਆਂ ਦੇ ਵਿਚਾਲੇ ਪਿਆ ਇੱਟਾਂ ਦਾ ਢੇਰ ਉਹਨੇ ਚੁੰਨ੍ਹੀਆਂ ਅੱਖਾਂ ਕਰਕੇ ਦੇਖ ਲਿਆ ਸੀ, ਪਰ ਪੁੱਛਿਆ ਕਿਸੇ ਨੂੰ ਨਹੀਂ ਸੀ। ਉਸ ਸ਼ਾਮ ਸੰਤੇ ਨੇ ਦੋਹਾਂ ਪੁੱਤਾਂ ਨੂੰ ਕੋਲ ਬੁਲਾਇਆ ਤੇ ਕਿਹਾ ਕਿ ਮੇਰੇ ਲਈ ਕੁਛ ਕਰੋਗੇ? ਪੁੱਤਾਂ ਨੇ ਕਿਹਾ, ਦੱਸ ਬਾਪੂ, ਅੱਗੇ ਕਿਹੜਾ ਕੋਈ ਗੱਲ ਮੋੜੀ ਐ ਤੇਰੀ। ਸੰਤੇ ਨੇ ਖੰਘਦੇ ਹੋਏ ਕਿਹਾ ਕਿ ਮੇਰਾ ਪਤਾ ਨਹੀਂ ਦਸ ਦਿਨ ਆ ਜਾਂ ਵੀਹ, ਕਦੋਂ ਮਰਜ਼ੀ ਮੈਂ ਅੱਖਾਂ ਮੀਟ ਜਾਵਾਂ ਤੇ ਸੰਸਾਰ ਨੂੰ ਅਲਵਿਦਾ ਆਖ ਜਾਵਾਂ।
ਸੰਸਕਾਰ ਕਰਕੇ ਮੇਰੀ ਰਾਖ ਨੂੰ ਦੋਹਾਂ ਵਿਹੜਿਆਂ ਦੇ ਵਿਚਾਲੇ ਦੱਬ ਦੇਣਾ।" ਮੁੰਡਿਆਂ ਨੂੰ ਗੱਲ ਅਜੀਬ ਜਿਹੀ ਲੱਗੀ, ਪਰ ਉਹਨਾਂ ਨੇ ਹਾਂ ਕਰ ਦਿੱਤੀ। ਉਸੇ ਰਾਤ ਹੀ ਸੰਤਾ ਪੂਰਾ ਹੋ ਗਿਆ। ਰਾਖ ਨੂੰ ਉਵੇਂ ਹੀ ਕੀਤਾ, ਦੋਹਾਂ ਵਿਹੜਿਆਂ ਦੇ ਵਿਚਾਲੇ ਦੱਬ ਦਿੱਤਾ। ਅਗਲੇ ਦਿਨ ਵਿਹੜੇ ਦੀਆਂ ਇੱਟਾਂ ਨੂੰ ਚੁੱਕ ਵਾਪਸ ਭੱਠੇ ਪਹੁੰਚਾ ਦਿੱਤਾ ਗਿਆ। ਭੱਠੇ ਦੇ ਮਾਲਕ ਨੇ ਪੁੱਛਿਆ, "ਕੀ ਗੱਲ, ਇੱਟਾਂ ਵਾਪਸ ਕਰਤੀਆਂ, ਦੋਹਾਂ ਘਰਾਂ 'ਚ ਕੰਧ ਨਹੀਂ ਕੱਢਣੀ?" ਦੋਹੇਂ ਮੁੰਡੇ ਇਕੱਠੇ ਬੋਲੇ, "ਕੀ ਦੱਸੀਏ ਯਾਰ, ਬਾਪੂ ਦੀ ਹਿੱਕ 'ਤੇ ਕੰਧ ਨਹੀਂ ਕੱਢ ਸਕਦੇ।" ਐਨਾ ਕਹਿ ਕੇ ਉਹ ਘਰ ਮੁੜ ਆਏ। ਉਹਨਾਂ ਦੋਹਾਂ ਦੀਆਂ ਘਰਵਾਲੀਆਂ ਇੱਕੋ ਰਸੋਈ 'ਚ ਬੈਠ ਰਾਏ ਕਰ ਰਹੀਆਂ ਸੀ, ਭੋਗ 'ਤੇ ਕਿਹਨੂੰ-ਕਿਹਨੂੰ ਸੱਦਣਾ ਤੇ ਰੋਟੀ ਨਾਲ ਕਿਹੜੀ ਸਬਜ਼ੀ ਤੇ ਕਿਹੜਾ ਮਿੱਠਾ ਬਣਾਵਾਂਗੇ। ਸ਼ੁਕਰੀਆ ਦੋਸਤੋ।